ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਅਤੇ ਤਾਜ਼ਾ ਖਬਰ, ਅਹਿਮ ਖਬਰ। ਜਿਵੇਂ ਆਪ ਸਭ ਜਾਣਦੇ ਹੋ ਕਿ ਤਿੰਨ ਚਾਰ ਦਿਨ ਪਹਿਲਾਂ ਕਸਬਾ ਮਜੀਠਾ ਦੇ ਨਜ਼ਦੀਕ ਪਿੰਡ ਕਲੇਰ ਮਾਂਗਟ ਦੇ ਪੈਟਰੋਲ ਪੰਪ ਦੇ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈ ਜਾਂਦੀ ਹੈ। ਜੀ ਹਾਂ, ਗੋਲੀ ਦੇ ਦੌਰਾਨ ਦੋ ਵਿਅਕਤੀ ਜ਼ਖਮੀ ਹੁੰਦੇ ਹਨ ਤੇ ਇੱਕ ਦੀ ਹਸਪਤਾਲ ਜਾਂਦੇ ਹੀ ਮੌਤ ਹੋ ਜਾਂਦੀ ਹੈ ਤੇ ਦੂਸਰੇ ਦੇ ਜਬਾੜੇ ਦੇ ਵਿੱਚ ਜਬਾੜੇ ਦੇ ਵਿੱਚ ਗੋਲੀ ਲੱਗਦੀ ਹੈ। ਔਰ ਜਿਹੜੇ ਦੋਸ਼ੀ ਸਨ, ਉਹਨਾਂ ਵਿੱਚੋਂ ਦੋ ਦੋਸ਼ੀ ਕਸਬਾ ਜੈਂਤੀਪੁਰ ਦੇ ਨਜ਼ਦੀਕ ਨਹਿਰ ਥਰੀਏਵਾਲ ਤਲਵੰਡੀ ਖੁੰਮਣ ਵਾਲੀ ਸਾਈਡ ਤੇ ਪੁਲਿਸ ਅਤੇ ਨੌਜਵਾਨਾਂ ਦਰਮਿਆਨ ਮੁਕਾਬਲਾ ਹੁੰਦਾ ਹੈ, ਜਿਸ ਵਿੱਚ ਦੋ ਬਦਮਾਸ਼ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਡੀਐਸਪੀ ਅਮੋਲਕ ਸਿੰਘ ਕਾਹਲੋਂ ਗੱਲਬਾਤ ਦੌਰਾਨ ਦੱਸਦੇ ਹਨ ਕਿ ਬੀਤੇ ਦਿਨੀ ਪੈਟਰੋਲ ਪੰਪ ਕਲੇਰ ਮਾਂਗਟ ਦੇ ਵਿੱਚ ਜੋ ਵਾਰਦਾਤ ਹੁੰਦੀ ਹੈ, ਉਹਨਾਂ ਵਿੱਚੋਂ ਇਹ ਦੋ ਦੋਸ਼ੀ ਵੀ ਹਨ। ਇਹਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਂ ਆਕਾਸ਼ਦੀਪ ਸਿੰਘ ਬੂਟਾ ਅਤੇ ਸਾਥੀ ਅਮਰਦੀਪ ਸਿੰਘ ਰਘੂ ਵਾਸੀ ਨੰਗਲੀ ਨੌਸ਼ਹਿਰਾ। ਇਹ ਦੋਵੇਂ ਭੰਗਾਲੀ ਅਤੇ ਤਲਵੰਡੀ ਖੁੰਮਣ ਦੇ ਏਰੀਏ ਦੇ ਵਿੱਚ ਘੁੰਮਣ ਦਾ ਇਹਨਾਂ ਨੂੰ ਪਤਾ ਲੱਗਦਾ ਹੈ, ਤਾਂ ਐਸਐਚਓ ਪ੍ਰਭਜੀਤ ਸਿੰਘ ਨੂੰ ਇਹਨਾਂ ਦਾ ਪਤਾ ਲੱਗਾ ਤਾਂ ਐਸਐਚਓ ਨੇ ਇਹਨਾਂ ਦਾ ਪਿੱਛਾ ਕੀਤਾ ਤਾਂ ਪਲਸਰ ਮੋਟਰਸਾਈਕਲ ਤੇ ਸਵਾਰ ਸਨ, ਤਾਂ ਇਹਨਾਂ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਅਤੇ ਤਲਵੰਡੀ ਵਾਲੇ ਪਾਸੇ ਨਹਿਰ ਸਾਈਡ ਤੇ ਮੋਟਰਸਾਈਕਲ ਭਜਾ ਲਿਆ, ਜਿਸ ਤੇ ਫਾਇਰਿੰਗ ਦੌਰਾਨ ਇਹ ਦੋਵੇਂ ਜ਼ਖਮੀ ਹੋ ਗਏ। ਇਹਨਾਂ ਨੂੰ ਸਿਵਲ ਹਸਪਤਾਲ ਮਜੀਠਾ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ। ਵਧੇਰੇ
ਤਲਵੰਡੀ ਖੁੰਮਣ ਥਰੀਏਵਾਲ ਨਹਿਰ ਤੇ ਮੁਕਾਬਲਾ, ਇਸ ਸੰਬੰਧੀ ਜਾਣਕਾਰੀ ਚਾਹੁੰਦੇ ਆ ਜੀ।
ਤੇਰਾਂ ਚਾਰ ਨੂੰ ਅ, ਕਲੇਰ ਪੈਟਰੋਲ ਪੰਪ ਦੇ ਉੱਪਰ ਇੱਕ ਲੁੱਟ ਖੋਹ ਦੇ ਦੌਰਾਨ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਅ, ਪੈਟਰੋਲ ਪੰਪ ਦੇ ਇੱਕ ਕਰਮਚਾਰੀ ਗੌਤਮ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਂ ਦਾ ਕਰਮਚਾਰੀ ਜਿਹੜਾ ਉਹ ਜ਼ਖਮੀ ਹੋ ਗਿਆ ਸੀ, ਜਿਸ ਤੇ ਮਜੀਠੇ ਥਾਣੇ 'ਚ ਚੌਵੀ ਨੰਬਰ ਐਫ I R ਦਰਜ ਕੀਤੀ ਗਈ ਸੀ।
ਹਾਂਜੀ।
ਉਸ ਦੀ ਅ, ਉਸ ਤੋਂ ਉਸ ਦਿਨ ਤੋਂ ਜਿਹੜੀ ਦੋਸ਼ੀਆਂ ਦੀ ਭਾਲ ਜਾਰੀ ਸੀ। ਅੱਜ ਐਸਐਚਓ ਸਾਹਿਬ ਨੂੰ ਖੁਫੀਆ ਇਤਲਾਹ ਮਿਲੀ ਕਿ ਜਿਹੜੇ ਮਤ- ਅ, ਉਕਤ ਦੋਸ਼ੀ ਨੇ ਉਹ ਬ- ਥਰੀਏਵਾਲ ਤੇ ਅ, ਭੰਗਾਲੀ ਕਲਾਂ ਦੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਕੋਈ ਵਾਰਦਾਤ ਕਰਨ ਦੇ ਸੰਬੰਧ ਵਿੱਚ, ਜਿਸ ਤੇ ਪੁਲਿਸ ਨੇ ਤੁ- ਤੁਰੰਤ ਘੇਰਾਬੰਦੀ ਕਰਕੇ ਨਾਕਾਬੰਦੀ ਕੀਤੀ ਹੈ ਤੇ ਜਦੋਂ ਇਹ ਮੋਟਰਸਾਈਕਲ ਆਇਆ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਦੇ ਦੌਰਾਨ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ। ਜਵਾਰਿੰਗ ਜਵਾਬੀ ਫਾਇਰਿੰਗ ਦੇ ਵਿੱਚ ਆਕਾਸ਼ਦੀਪ ਆਕਾਸ਼ਦੀਪ ਸਿੰਘ ਉਰਫ ਬੂਟਾ ਤੇ ਅਮਰਵੀਰ ਸਿੰਘ ਉਰਫ ਰਘੂ ਵ- ਵਾਸੀ ਨੌਸ਼ਹਿਰਾ ਜਿਹੜੇ ਆ ਦੋਨੋਂ ਜ਼ਖਮੀ ਹੋ ਗਏ ਆ ਤੇ ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪੀਟਲ ਮਜੀਠਾ ਭੇਜ ਦਿੱਤਾ ਗਿਆ। ਅਗਲੀ ਜਿਹੜੀ ਜਾਂਚ ਆ ਉਹ ਜਾਰੀ ਹੈ।
ਸਰ, ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦਾ ਸਮਾਂ ਹੈ ਜੀ?
ਇਹਦਾ ਤਕਰੀਬਨ ਹੁਣ ਤੋਂ ਅੱਧਾ ਘੰਟਾ ਪਹਿਲਾਂ, ਜੋ ਵੀ ਹੁਣ ਜੋ ਸਮਾਂ ਆ ਉਹ ਤੋਂ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਇਹ ਇਹ ਇੰਸੀਡੈਂਟ ਹੋਇਆ, ਤਕਰੀਬਨ ਸਾਢੇ ਕੁ ਛੇ ਵਜੇ।
ਚਲੋ ਠੀਕ ਹੈ ਜੀ।
ਇਹ।